ਦੇਖਦੇ ਹਾਂ ਘਰ ਦੇ ਵਿੱਚ ਔਰਤਾਂ ਹੀ ਰਸੋਈ ਦਾ ਕੰਮ ਕਰਦੀਆਂ ਨੇ। ਕੀ ਘਰ ਦੇ ਮਰਦਾਂ ਨੂੰ ਵੀ ਉਹਨਾਂ ਦੀ ਮਦਦ ਕਰਾਉਣੀ ਚਾਹੀਦੀ ਹੈ ਕਿ ਸਿਰਫ ਔਰਤਾਂ ਹੀ ਕਰਨ?
ਠੀਕ ਹੈ ਜੀ। ਨਹੀਂ, ਕਰਵਾਉਣੀ ਚਾਹੀਦੀ ਹੈ ਮਦਦ, ਜ਼ਰੂਰ ਕਰਵਾਉਣੀ ਚਾਹੀਦੀ ਹੈ। ਜਿਹੜੇ ਜ਼ਰੂਰ ਮੈਂ ਕਰਵਾਉਣਾ, ਮੇਰੀ ਖੁਦ ਰਿਟਾਇਰਮੈਂਟ ਹੋ ਗਈ ਮੇਰੀ।
ਤੁਸੀਂ ਕਰਵਾਉਂਦੇ ਹੋ? ਜੀ।
ਹਰਿਆਣਾ ਗੌਰਮੈਂਟ 'ਚ ਮੈਂ ਸਰਵਿਸ ਕਰਦਾ ਸੀਗਾ ਔਰ ਮੈਂ ਖੁਦ ਸਾਰਾ ਕੰਮ ਕਰਦਾ ਮੈਂ।
ਓਕੇ।
ਮੈਂ ਬਲਕਿ ਇਵਨ ਕਿ ਪਿੱਛੇ ਜੇ ਹੁਣ ਮੇਰੇ ਮਾਈ ਲਗਾਈ ਹੋਈ ਸੀ ਪੋਚੇ ਵਾਲੀ, ਉਹ ਵੀ ਹਟਵਾਈ ਹੈ।
ਠੀਕ ਹੈ।
ਝਾੜੂ ਮੈਂ ਲਗਾਉਂਦਾ, ਪੋਚੇ ਮੇਰੀ ਮਿਸਿਜ਼ ਲਗਾਉਂਦੀ ਹੈ।
ਅੱਧੇ ਜਣੇ ਕਹਿ ਦਿੰਦੇ ਨੇ ਵੀ ਲੈ, ਅੱਧੇ ਜਣੇ ਕਹਿ ਦਿੰਦੇ ਨੇ ਵੀ ਇਹ ਤਾਂ ਔਰਤਾਂ ਦੇ ਪਿੱਛੇ ਲੱਗ ਕੇ ਰਸੋ ਰੋਟੀਆਂ ਵੀ ਪਕਾਉਣ ਲੱਗ ਗਿਆ।
ਬੱਚੇ ਮੇਰੇ ਬਾਹਰ ਨੇ। ਨਹੀਂ, ਇਹ ਤਾਂ ਮਾੜੀ ਸੋਚ ਹੈ ਨਾ। ਇਹ ਤਾਂ ਜਿਹੜੇ ਚੀਜ਼ ਬਣਾਈ ਹੋਈ ਹੈ ਨਾ, ਇਹ ਜਿਹੜੀ ਵੀ ਔਰਤ ਕੰਮ ਕਰੂਗੀ ਚੁੱਲ੍ਹੇ ਚੌਂਕੇ ਦਾ, ਇਹ ਬਣਾਈ ਕਿਹਨੇ ਹੈ? ਪੁਰਸ਼ਾਂ ਨੇ ਬਣਾਈ ਹੈ, ਪੁਰਸ਼ ਸਮਾਜ ਨੇ ਬਣਾਈ ਹੈ।
ਜੀ ਬਿਲਕੁਲ। ਬਿਲਕੁਲ।
ਉਹ ਆਪਣਾ ਇੱਕ ਅਧਿਕਾਰ ਜਮਾਉਣਾ ਚਾਹੁੰਦਾ ਹੈ।
ਜੀ।
ਠੀਕ ਹੈ ਨਾ? ਹੁਣ ਜ਼ਮਾਨਾ ਬਹੁਤ ਬਦਲ ਗਿਆ, ਇਹ ਪਹਿਲਾਂ ਸੀਗਾ ਕਿਸੇ ਟਾਈਮ, ਠੀਕ ਹੈ ਨਾ? ਹੁਣ ਔਰਤਾਂ ਬਾਹਰ ਕੰਮ ਕਰ ਰਹੀਆਂ ਨੇ, ਬਰਾਬਰ ਕੰਮ ਕਰ ਰਹੀਆਂ ਨੇ।
ਹਾਂਜੀ ਬਿਲਕੁਲ, ਬਰਾਬਰ ਕੰਮ ਖੜਦੀਆਂ ਨੇ ਨਾਲ।
ਇਸੇ ਕਰਕੇ ਆਪਣਾ ਮਤਲਬ ਕਿ ਜਿਹੜੇ ਮਰਦ ਨੇ ਉਹਨਾਂ ਨੂੰ ਵੀ ਕੰਮ ਕਰਾਉਣਾ ਚਾਹੀਦਾ, ਅੱਛੀ ਗੱਲ ਹੈ।
ਬਿਲਕੁਲ।
ਸਰ, ਕਈ ਪੜ੍ਹੇ ਲਿਖੇ ਲੋਕਾਂ ਦੀ ਐਵੇਂ ਦੀ ਸੋਚ ਹੈ ਵੀ ਕੁੜੀ ਪੜ੍ਹ ਲਿਖ ਗਈ ਤਾਂ ਉਹਨੂੰ ਬਸ ਘਰੇ ਹੀ ਰਹਿਣ ਦਿਓ, ਵੀ ਉਹਨੂੰ ਤੁਸੀਂ ਬਾਹਰ ਨਹੀਂ ਜਾਣ ਦੇਣਾ।
ਹੂੰ।
ਵੀ ਇਹ ਕੁੜੀ ਨੂੰ ਫਿਰ ਇਹਦੇ ਬਾਰੇ ਕੀ ਸੋਚ ਰੱਖੀ ਹੈ?
ਉਹ ਪਤਾ ਕੀ ਹੈ ਜੀ, ਐਕਚੁਅਲ 'ਚ ਮਾਂ-ਬਾਪ ਨਹੀਂ ਹੈਗੇ, ਉਹ ਦੁਸ਼ਮਣ ਨੇ। ਠੀਕ ਹੈ ਨਾ?
ਬਿਲਕੁਲ ਸਰ।
ਇਹ ਉਹ ਮਾਂ-ਬਾਪ ਨਹੀਂ ਹੈਗੇ, ਦੁਸ਼ਮਣ ਨੇ। ਦੇਖੋ, ਬੱਚਾ ਪਤਾ ਕੀ ਹੁੰਦਾ ਹੈ, ਬੱਚਾ ਇਹ ਨਹੀਂ ਹੈਗਾ ਵੀ ਬੱਚਾ ਤੁਹਾਨੇ ਪੈਦਾ ਕਰਤਾ ਵੀ ਤੁਹਾਡੀ ਜਾਗੀਰ ਹੈ, ਉਹਨੂੰ ਉੜਨ ਦੋ ਉੱਪਰ।
ਹੂੰ।
ਠੀਕ ਹੈ ਨਾ?
ਸਹੀ ਗੱਲ ਹੈ।
ਇੱਕ ਹੁੰਦਾ ਮੋਹ, ਇੱਕ ਹੁੰਦਾ ਪਿਆਰ। ਠੀਕ ਹੈ ਨਾ?
Right sir, right sir.
ਮੋਹ ਹਮੇਸ਼ਾ ਬੰਨ੍ਹ ਕੇ ਰੱਖਦਾ ਵੀ ਮੇਰੇ ਲਈ ਵੀ ਰਹਿ।
ਸਹੀ ਗੱਲ।
ਹੂੰ, ਬਿਲਕੁਲ ਸਰ, ਬਿਲਕੁਲ।
ਰਾਈਟ ਸਰ।
ਪਿਆਰ ਹੁੰਦਾ ਵੀ ਉੜ ਜਾ ਉੱਪਰ, ਵੀ ਉਡਾਰੀਆਂ ਮਾਰ।
ਰਾਈਟ।
ਠੀਕ ਹੈ ਨਾ?
ਹੂੰ।
ਦੋਨਾਂ 'ਚ ਫਰਕ ਹੈ। ਇਹ ਮਾਂ-ਬਾਪ ਦੀ ਸੋਚ ਹੀ ਗਲਤ ਹੈ।
ਹਾਂ, ਮ- ਇਹ ਸਹੀ ਗੱਲ ਸਰ, ਇਹ ਮਾਂ ਬਾਪ ਤੇ ਡਿਪੈਂਡ ਕਰਦਾ।
ਸਮਝ ਗਏ ਨਾ ਤੁਸੀਂ? ਹਾਂ,
ਹੁਣ ਜਿਵੇਂ ਐ ਸਰ, ਕੁੜੀਆਂ ਨੇ, ਅਸੀਂ ਹੁਣ ਪਿੰਡਾਂ ਦੇ ਵਿੱਚ ਜਿਵੇਂ ਜਾਂਦੇ ਹਾਂ, ਕੁੜੀਆਂ ਇੰਨੀਆਂ ਪੜ੍ਹੀਆਂ ਲਿਖੀਆਂ ਨੇ ਸਰ, ਇੰਨੀ ਐਜੂਕੇਟ ਨੇ, ਪਰ ਉਹ ਕੁੜੀਆਂ ਫਿਰ ਵੀ ਘਰੇ ਬੈਠੀਆਂ ਨੇ।
ਹਾਂਜੀ ਹਾਂ।
ਤੇ ਇਹ ਨਹੀਂ ਹੈਗਾ ਉਹਨਾਂ ਦੇ ਮੰਮੀ ਡੈਡੀ ਐਜੂਕੇਟ ਨਹੀਂ ਹੈਗੇ ਸਰ, ਮੰਮੀ ਡੈਡੀ ਵੀ ਐਜੂਕੇਟ ਹੈਗੇ ਨੇ, ਪਰ ਬੱਚੀਆਂ ਫਿਰ ਵੀ ਬੰਦਸ਼ਾਂ ਦੇ ਵਿੱਚ ਬੱਝੀਆਂ ਨੇ ਉਹਨਾਂ ਵਾਸਤੇ ਸਰ।
ਬਸ ਉਹ ਜਿਹੜੀ ਇੱਕ ਸਮਾਜ 'ਚ ਸੋਚ ਬਣੀ ਹੋਈ ਹੈ, ਕੁੜੀਆਂ ਬਾਹਰ ਜਾਣਗੀਆਂ, ਗਲਤ ਕੰਮ ਕਰਨਗੀਆਂ ਜਾਂ ਗਲਤ ਸੁਸਾਇਟੀ ਮਿਲ ਜੂਗੀ ਉਹਨਾਂ ਨੂੰ, ਵੀ ਇਹ ਮਾੜੀ ਸੋਚ ਹੈ ਸਮਾਜ ਦੀ। ਵੀ ਹੁਣ ਉਹ ਸਮਾਜ ਆਪਣਾ ਬਹੁਤ ਸੁਧਰ ਗਿਆ, ਬੱਚੇ ਪੜ੍ਹੇ ਲਿਖੇ ਨੇ, ਕੁੜੀਆਂ ਖੁਦ ਸਮਝਦੀਆਂ ਨੇ ਸਾਡਾ ਅੱਛਾ ਕੀ ਹੈ, ਬੁਰਾ ਕੀ ਹੈ।
ਹਾਂ। ਬਿਲਕੁਲ ਸਰ, ਬਿਲਕੁਲ।
ਸਰ, ਇਹ ਨਹੀਂ, ਤੁਹਾਡੇ ਕੀ ਵਿਚਾਰ ਨੇ ਵੀ ਇਹਨਾਂ ਨੂੰ ਕੁੜੀਆਂ ਨੂੰ ਕੱਢਣਾ ਚਾਹੀਦਾ ਬਾਹਰ ਇਸ?
ਠੀਕ ਹੈ ਨਾ ਜੀ? ਹਾਂਜੀ ਹਾਂ, ਬਿਲਕੁਲ ਬਿਲਕੁਲ ਜਾਣਾ ਚਾਹੀਦਾ। ਹੁਣ ਮੇਰੀ ਬੇਟੀ ਖੁਦ ਕੈਨੇਡਾ ਹੈ, ਮੇਰਾ ਬੇਟਾ ਗੁੜਗਾਵੇਂ ਜੋਬ ਕਰਦਾ ਹੈ।
ਰਾਈਟ।
ਠੀਕ ਹੈ ਨਾ? ਮੈਂ ਕੁੜੀ ਭੇਜੀ ਹੋਈ ਹੈ। ਮੈਂ ਅੱਜ ਤੱਕ ਉਹਨੂੰ ਕਦੇ ਪੁੱਛੇ ਨਹੀਂ ਕੀ ਕਮਾ ਰਹੀ ਹੈ, ਕੀ ਕਰ ਰਹੀ ਹੈ। ਉਹਨੂੰ ਕਿਹਾ, ਬੇਟਾ ਆਪਣਾ ਕੈਰੀਅਰ ਬਣਾ ਆਪਣਾ।
ਨਾ, ਬਹੁਤ ਵਧੀਆ ਸਰ ਸੋਚ ਹੈ ਜੀ, ਬਹੁਤ ਜ਼ਿਆਦਾ ਵਧੀਆ।
ਠੀਕ ਹੈ ਨਾ? ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ।
ਨਾ, ਸਹੀ ਗੱਲ ਹੈ ਸਰ, ਅਸੀਂ ਕਈ ਵਾਰ ਸਾਨੂੰ
ਹਾਂ, ਇਹ ਤਾਂ ਮਾਂ-ਬਾਪ ਦੀ ਸੋਚ ਨਾ ਬੜੀ ਛੋਟੀ ਸੋਚ ਹੈ ਵੀ ਸਾਡੇ ਲਵੀ ਰਹਿਣ ਬੱਚੇ, ਵੀ ਕੁੜੀਆਂ ਤਾਂ ਘਰੇ ਰਹਿਣ, ਮੁੰਡੇ ਬਾਹਰ ਜਾਣ।
ਉਹ ਮੁੰਡੇ ਬਾਹਰ ਜਾਣ, ਇਹ ਇਹੀ ਚੀਜ਼ ਹੈ ਸਰ।
ਠੀਕ ਹੈ ਨਾ ਜੀ?
ਹਾਂਜੀ ਹਾਂਜੀ।
ਵੀ ਮੁੰਡੇ ਬਾਹਰ, ਨਹੀਂ, ਸੋਚ ਗਲਤ ਹੈ। ਕੁੜੀਆਂ ਨੂੰ ਵੀ ਬਾਹਰ ਜਾਣ ਦਿਓ, ਉਹਨਾਂ ਨੂੰ ਵਧਣ ਫੁੱਲਣ ਦਿਓ ਉਹਨਾਂ ਨੂੰ।